ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਸਾਧ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਬਜ਼ੁਰਗ ਮਾਈ ਰਿਹਾ ਕਰਦੀ ਸੀ। ਕਹਿੰਦੇ ਉਹ ਜਿਹੜੀ ਮਾਈ ਸੀ, ਉਹ ਹਰ ਸਮੇਂ ਪਰਮਾਤਮਾ ਦਾ ਨਾਮ ਲਿਆ ਕਰਦੀ ਸੀ। ਉਹਦੀ ਜ਼ਿੰਦਗੀ ਦੇ ਕੁਝ ਨਿਯਮ ਸਨ ਜਿਨ੍ਹਾਂ ਉੱਤੇ ਹਮੇਸ਼ਾ ਉਹ ਚੱਲਿਆ ਕਰਦੀ ਸੀ। ਕਹਿੰਦੇ ਅੰਮ੍ਰਿਤ ਵੇਲੇ ਉਹ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈਂਦੀ। ਪਹਿਲਾਂ ਘਰ ਕੱਚੇ ਹੁੰਦੇ ਸਨ। ਉਹ ਆਪਣੇ ਘਰ ਨੂੰ, ਆਪਣੀ ਰਸੋਈ ਦੇ ਥਾਂ ਨੂੰ ਰੋਜ਼ ਹੀ ਲਿਪਿਆ ਕਰਦੀ ਸੀ। ਕਹਿੰਦੇ ਘਰ ਦੇ ਵਿੱਚ ਕੋਈ ਗਾਂ ਮੱਝ ਨਹੀਂ ਸੀ। ਗਵਾਂਢ ਦੇ ਘਰ ਗਾਂ ਸੀ ਤੇ ਉੱਥੋਂ ਥੋੜ੍ਹਾ ਗੋਹਾ ਲਿਆ ਕੇ ਆਪਣੀ ਰਸੋਈ, ਭਾਵ ਜਿਹਨੂੰ ਚੌਂਕਾ ਕਹਿੰਦੇ ਸਨ, ਉਹਨੂੰ ਲਿਪਦੀ ਤੇ ਆਪਣੇ ਘਰ ਦਾ ਕੁਝ ਹਿੱਸਾ ਉਹਨੂੰ ਵੀ ਪਵਿੱਤਰ ਕਰ ਲੈਂਦੀ। ਕਹਿੰਦੇ ਫਿਰ ਜੋ ਵੀ ਬਣਾਉਂਦੀ, ਉਹਦੇ ਚੋਂ ਕੁਝ ਹਿੱਸਾ ਰੱਖ ਕੇ ਪਹਿਲਾਂ ਕਿਸੇ ਦਾ ਢਿੱਡ ਭਰਦੀ, ਪਹਿਲਾਂ ਕਿਸੇ ਮੁਸਾਫਰ ਦਾ ਇੰਤਜ਼ਾਰ ਕਰਦੀ। ਕੋਈ ਨਾ ਆਉਂਦਾ ਤੇ ਘਰ ਦੀ ਬੰਨੀ ਦੇ ਉੱਤੇ ਪ੍ਰਸ਼ਾਦਾ ਪਾਣੀ ਰੱਖ ਦਿੰਦੀ। ਕੋਈ ਖਾਏਗਾ ਤੇ ਫਿਰ ਉਸ ਨੂੰ ਖਵਾਵੇਗੀ। ਕਹਿੰਦੇ ਇਸ ਤਰ੍ਹਾਂ ਉਹ ਮਾਈ ਦੀ ਜ਼ਿੰਦਗੀ ਦਾ ਨਿਯਮ ਸੀ। ਇੱਕ ਦਿਨ ਇਹਦੀ ਗੁਆਂਢਣ ਨੇ ਦੇਖਿਆ ਕਿ ਉਹ ਮਾਤਾ ਸਾਡੇ ਘਰੋਂ ਰੋਜ਼ ਆ ਕੇ ਗੋਹਾ ਲੈ ਕੇ ਚਲੀ ਜਾਂਦੀ ਹੈ। ਉਹਨੇ ਈਰਖਾ ਵਸ ਕੀ ਕੀਤਾ, ਗਾਂ ਨੂੰ ਅੰਦਰ ਬੰਨ੍ਹ ਲਿਆ ਤੇ ਕਹਿੰਦੇ ਮਾਈ ਉੱਠ ਕੇ ਸਵੇਰੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈ ਕੇ ਤੇ ਆਪਣੀ ਰਸੋਈ ਘਰ ਨੂੰ ਸੁੱਚਾ ਕਰਨ ਲਈ ਤੇ ਉਧਰੋਂ ਗੋਹਾ ਲੈਣ ਜਾਂਦੀ ਹੈ। ਕਹਿੰਦੇ ਹੁਣ ਉਹਨੇ ਤੇ ਗਾਂ ਉੱਥੇ ਬੰਨ੍ਹੀ ਹੋਈ ਨਹੀਂ ਸੀ। ਮਾਂ ਹਤਾਸ਼ ਤੇ ਨਿਰਾਸ਼ ਹੋ ਕੇ ਵਾਪਸ ਆ ਗਈ। ਕਹਿੰਦੇ ਘਰ ਆ ਕੇ ਉਹਨੇ ਹੁਣ ਜਦੋਂ ਆਪਣੀ ਰਸੋਈ ਨੂੰ ਸੁੱਚਮ ਨਹੀਂ ਸੀ ਕੀਤਾ ਤੇ ਉਹਨੇ ਕੁਝ ਵੀ ਨਾ ਬਣਾਇਆ ਤੇ ਨਾ ਹੀ ਖਾਧਾ। ਐਵੇਂ ਲਗਭਗ 2 ਦਿਨ ਨਿਕਲ ਗਏ। ਕਹਿੰਦੇ ਉਹ ਜਿਹੜਾ ਅੱਜ ਰਾਤ ਜਦੋਂ ਸੁੱਤੀ ਤੇ ਕਹਿੰਦੇ ਜਦੋਂ ਸੁੱਤੀ ਉਹਨੂੰ ਐਵੇਂ ਲੱਗਾ ਕਿ ਮਾਈ ਸਵੇਰੇ ਉੱਠੇਂਗੀ, ਤੇਰੇ ਵਿਹੜੇ ਦੇ ਵਿੱਚ ਇੱਕ ਗਾਂ ਬੰਨ੍ਹੀ ਹੋਵੇਗੀ ਤੇ ਉਸ ਤੋਂ ਤੂੰ ਜੋ ਕੰਮ ਲੈਣਾ ਚਾਹਵੇਂ, ਜਿਵੇਂ ਲੈਣਾ ਚਾਹਵੇਂ, ਉਹ ਤੂੰ ਕਰ ਲਈਂ। ਹੁਣ ਮਾਈ ਨੂੰ ਐਵੇਂ ਲੱਗਾ ਇਹ ਤਾਂ ਉਂਝ ਹੀ। ਉਧਰ ਮਾਈ ਦੀ ਅੱਖ ਜਿਹੜੀ ਉਹ ਦੇਰ ਨਾਲ ਖੁੱਲ੍ਹੀ। ਉਹਦੀ ਗੁਆਂਢਣ ਨੇ ਦੇਖਿਆ ਕਿ ਮਾਈ ਦੇ ਵਿਹੜੇ ਦੇ ਵਿੱਚ ਤਾਂ ਇੱਕ ਗਾਂ ਦੇ ਨਾਲ ਵੱਛਾ ਬੰਨ੍ਹਿਆ ਹੋਇਆ ਹੈ, ਪਰ ਉਹਨੇ ਜਦੋਂ ਗੋਹਾ ਕੀਤਾ ਤਾਂ ਉਹ ਪੂਰਾ ਗੋਹਾ ਸੋਨੇ ਦਾ ਸੀ। ਹੁਣ ਉਹਨੇ ਕੀ ਕੀਤਾ ਕਿ ਆਪਣੇ ਘਰੋਂ ਇੱਕ ਬੱਠਲ ਦੇ ਵਿੱਚ ਜਿੰਨਾ ਗੋਹਾ ਸੀ ਉਹ ਭਰ ਕੇ ਉਹ ਮਾਈ ਦੀ ਗਾਂ ਦੇ ਪਿੱਛੇ ਰੱਖ ਗਈ ਤੇ ਉਹ ਸੋਨੇ ਵਾਲਾ ਗੋਹਾ ਚੁੱਕ ਕੇ ਲੈ ਗਈ।
ਹੁਣ ਉਹ ਗੁਆਂਢਣ ਨੇ ਰੋਜ਼ ਐਵੇਂ ਕਰਿਆ ਕਰਨਾ, ਸਵੇਰੇ ਆ ਕੇ ਸੋਨੇ ਦਾ ਗੋਹਾ ਲੈ ਕੇ ਚਲੀ ਜਾਇਆ ਕਰਨਾ ਤੇ ਉੱਥੇ ਦੂਜਾ ਗੋਹਾ ਰੱਖ ਦਿਆ ਕਰਨਾ। ਮਾਈ ਨੂੰ ਇਸ ਗੱਲ ਦੀ ਬਿਲਕੁਲ ਵੀ ਭਿਣਕ ਵੀ ਨਹੀਂ ਸੀ। ਕਹਿੰਦੇ ਮਾਈ ਨੇ ਉਵੇਂ ਹੀ ਆਪਣੇ ਨਿੱਤ ਕਰਮ ਕਰਿਆ ਕਰਨੇ। ਜਦੋਂ ਉਹ ਮਾਈ ਦੇ ਚੰਗੇ ਕਰਮਾਂ ਦਾ ਜਿਹੜਾ ਹੱਕ ਹੈ ਉਹ ਗੁਆਂਢਣ ਲਈ ਜਾਂਦੀ ਹੈ। ਕਹਿੰਦੇ ਇੱਕ ਦਿਨ ਬੜਾ ਜ਼ਿਆਦਾ ਮੀਂਹ ਤੇ ਹਨੇਰੀ ਆ ਗਈ। ਮਾਈ ਕਹਿੰਦੀ ਗਾਂ ਸਾਰੀ ਰਾਤ ਕਿੱਥੇ ਮੀਂਹ ਹਨੇਰੀ 'ਚ ਰਹੇਗੀ। ਮਾਈ ਕੋਲ ਇੱਕੋ ਹੀ ਕਮਰਾ ਸੀ। ਮਾਈ ਨੇ ਗਾਂ ਤੇ ਬੱਚੇ ਨੂੰ ਅੱਜ ਅੰਦਰ ਬੰਨ੍ਹ ਲਿਆ। ਕਹਿੰਦੇ ਸਵੇਰ ਹੋਈ ਤੇ ਮਾਈ ਨੇ ਦੇਖਿਆ ਉਹ ਜਿਹੜੀ ਗਾਂ ਹੈ ਉਹਦੇ ਪਿੱਛੇ ਸੋਨੇ ਦਾ ਗੋਹਾ ਹੈ। ਮਾਈ ਨੂੰ ਸਮਝਦਿਆਂ ਦੇਰ ਨਾ ਲੱਗੀ। ਪਹਿਲਾਂ ਕੋਈ ਹੋਰ ਚੁੱਕ ਕੇ ਲੈ ਜਾਂਦਾ ਸੀ, ਅੱਜ ਗੁਆਂਢਣ ਨੇ ਉੱਠ ਕੇ ਦੇਖਿਆ ਤੇ ਗਾਂ ਉੱਥੇ ਨਹੀਂ ਸੀ। ਹੁਣ ਉਹਨੇ ਸਮਝ ਲਿਆ ਕਿ ਮਾਈ ਹੁਣ ਰੋਜ਼ ਅੰਦਰ ਹੀ ਬੰਨ੍ਹਿਆ ਕਰਾਂਗੀ। ਹੁਣ ਇਹ ਮਾਈ ਨੇ ਗਾਂ ਅੰਦਰ ਹੀ ਬੰਨ੍ਹਿਆ ਕਰਨੀ। ਹੁਣ ਮਾਈ ਕੋਲ ਇੰਨਾ ਸਾਰਾ ਧਨ ਹੋ ਗਿਆ ਸੀ ਕਿ ਮਾਈ ਨੇ ਪਹਿਲਾਂ ਘਰ ਸੋਹਣਾ ਬਣਵਾਇਆ। ਮਾਈ ਨੇ ਆਪਣੇ ਘਰ ਦੇ ਅੱਗੇ ਹਰ ਸਮੇਂ ਲੰਗਰ ਦਾ ਪ੍ਰਬੰਧ ਕਰ ਦਿੱਤਾ। ਕੋਈ ਵੀ ਰਾਹੀ ਪ੍ਰਸ਼ਾਦਾ ਪਾਣੀ ਛਕ ਕੇ ਜ਼ਰੂਰ ਜਾਂਦਾ। ਕਹਿੰਦੇ ਮਾਈ ਨੇ ਬੜੇ ਸਾਰੇ ਨੌਕਰ ਚਾਕਰ ਵੀ ਰੱਖ ਲਏ। ਪਿੰਡ ਵਿੱਚ ਕਿਸੇ ਨੂੰ ਵੀ ਜ਼ਰੂਰਤ ਹੁੰਦੀ, ਮਾਈ ਉੱਥੇ ਜਾ ਕੇ ਉਹਦੀ ਮਦਦ ਕਰਦੀ। ਮਾਈ ਨੇ ਉਸ ਸਮੇਂ ਪਾਣੀ ਦੀ ਬੜੇ ਜਿਹੜੇ ਪ੍ਰਬੰਧ ਬੜੇ ਘੱਟ ਹੁੰਦੇ ਸਨ। ਮਾਈ ਨੇ ਬੜੇ ਸਾਰੇ ਖੂਹ ਪਟਵਾ ਦਿੱਤੇ ਤੇ ਲੋਕਾਂ ਨੂੰ ਦੂਰ ਨਾ ਜਾਣਾ ਪੈਂਦਾ। ਹੋਰ ਵੀ ਨਿੱਕੇ ਨਿੱਕੇ ਜਿੰਨੇ ਕਾਰਜ ਸਨ ਛੋਟੇ ਛੋਟੇ, ਕਹਿੰਦੇ ਉਹਨੇ ਬੜੇ ਥਾਵਾਂ 'ਤੇ ਭਾਂਡੇ ਰੱਖੇ, ਜਿਹੜਾ ਪਸ਼ੂ ਪੰਛੀ ਜਿਹਨੂੰ ਵੀ ਪਿਆਸ ਲੱਗੇ ਤੇ ਪਾਣੀ ਪੀ ਸਕੇ। ਹਰ ਥਾਂ 'ਤੇ ਸਵੇਰੇ ਆਪ ਜਾ ਕੇ ਦਾਣਾ ਪਾ ਕੇ ਆਇਆ ਕਰਨਾ। ਕਹਿੰਦੇ ਉਹਨੇ ਇਸ ਤਰ੍ਹਾਂ ਦੇ ਬੜੇ ਕੰਮ ਕੀਤੇ। ਕਹਿੰਦੇ ਪਰਮਾਤਮਾ ਵੀ ਉੱਥੇ ਰੰਗ ਭਾਗ ਲਗਾਉਂਦਾ ਹੈ ਜੋ ਵੰਡਣ ਦੀ ਨੀਅਤ ਰੱਖਦਾ ਹੈ। ਹੁਣ ਜਦੋਂ ਇਹ ਗੱਲ ਉਹਨੂੰ ਉਹਦੀ ਗੁਆਂਢਣ ਨੂੰ ਪਤਾ ਚੱਲੀ ਤੇ ਕਿ ਇਹਦਾ ਇੱਕ ਕਮਰਾ ਸੀ ਤੇ ਘਰ ਹੁਣ ਮਹਿਲਨੁਮਾ ਘਰ ਬਣ ਗਿਆ ਹੈ, ਘਰ ਨੌਕਰ ਚਾਕਰ ਨੇ, ਸਾਰੇ ਪਿੰਡ 'ਚ ਇਹਦੀ ਵਾਹ ਵਾਹ ਹੁੰਦੀ ਪਈ ਹੈ। ਉਹ ਰਾਜੇ ਦੇ ਕੋਲ ਪਹੁੰਚੀ, ਕਹਿੰਦੀ ਕਿ ਰਾਜੇ, ਆਪਣੇ ਨਗਰ 'ਚ ਇੱਕ ਬਜ਼ੁਰਗ ਮਾਈ ਹੈ, ਤੁਹਾਨੂੰ ਪਤਾ ਹੈ ਉਹਦੇ ਕੋਲ ਇੱਕ ਗਾਂ ਹੈ ਤੇ ਗਾਂ ਸੋਨੇ ਦਾ ਗੋਹਾ ਦਿੰਦੀ ਹੈ, ਜਿਸ ਦੇ ਨਾਲ ਉਹ ਇੰਨੀ ਜ਼ਿਆਦਾ ਅਮੀਰ ਹੋ ਗਈ ਹੈ ਤੇ ਐਵੇਂ ਦੀ ਕੀਮਤੀ ਚੀਜ਼ ਤਾਂ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਉਹਦੇ ਕੋਲ ਕੀ ਕਰਦੀ ਹੈ? ਰਾਜੇ ਨੇ ਉਦੋਂ ਹੀ ਆਦੇਸ਼ ਦਿੱਤਾ ਕਿ ਕਿਹਾ ਕਿ ਹੁਣੇ ਉਸ ਮਾਈ ਦੇ ਕੋਲੋਂ ਗਾਂ ਫੜ ਕੇ ਇੱਥੇ ਲੈ ਕੇ ਆਓ। ਕਹਿੰਦੇ ਉਹ ਗਏ ਤੇ ਉਹਨੇ ਮਾਈ ਦੇ ਘਰ ਵੜ ਕੇ ਤੇ ਗਾਂ ਤੇ ਉਹ ਵੱਛਾ ਲੈ ਕੇ ਆ ਗਏ। ਉਹ ਮਾਈ ਪਿੱਛੇ ਰੋਂਦੀ ਕੁਰਲਾਉਂਦੀ ਰਹੀ, ਇਹ ਮੇਰਾ ਹੈ ਤੇ ਤੁਸੀਂ ਨਾ ਲੈ ਕੇ ਜਾਓ। ਉਹਨਾਂ ਮਾਈ ਨੂੰ ਧੱਕਾ ਦਿੱਤਾ ਤੇ ਮਾਈ ਬੂਹੇ ਦੇ ਵਿੱਚ ਡਿੱਗ ਪਈ। ਹੁਣ ਮਾਈ ਰੋਂਦੀ ਹੋਈ ਕਿ ਗਾਂ ਮੇਰੀ ਹੈ, ਪਰ ਹੁਣ ਮਾਈ ਦੀ ਸੁਣਨ ਵਾਲਾ ਕੌਣ ਸੀ? ਕਹਿੰਦੇ ਹੁਣ ਰਾਜੇ ਨੇ ਕਿਹਾ ਕਿ ਇਹ ਤਾਂ ਸੋਨੇ ਦਾ ਗੋਹਾ ਕਰਦੀ ਹੈ, ਐਵੇਂ ਕਰੋ ਮਹਿਲ 'ਚ ਲੈ ਜਾਓ ਤੇ ਮੇਰੇ ਕਮਰੇ 'ਚ ਜਾ ਕੇ ਬੰਨ੍ਹ ਦਿਓ।
ਹੁਣ ਉਹਨਾਂ ਉਵੇਂ ਹੀ ਕੀਤਾ ਤੇ ਰਾਜਾ ਹੁਣ ਬੜਾ ਖੁਸ਼ ਸੀ ਕਿ ਸਵੇਰੇ ਉੱਠਾਂਗਾ ਤੇ ਹਰ ਪਾਸੇ ਸੋਨਾ ਹੀ ਸੋਨਾ ਹੋਵੇਗਾ। ਪਰ ਹੋਇਆ ਉਲਟ, ਗਾਂ ਨੇ ਇੰਨਾ ਗੋਹਾ ਕੀਤਾ ਕਿ ਪੂਰਾ ਉਹਦਾ ਕਮਰਾ ਤੇ ਰਾਜ ਮਹਿਲ ਜਿਹੜਾ ਉਹ ਗੋਹੇ ਦੇ ਨਾਲ ਭਰ ਗਿਆ। ਰਾਜਾ ਬੜਾ ਜ਼ਿਆਦਾ ਗੁੱਸੇ ਦੇ ਵਿੱਚ ਆਇਆ। ਰਾਜੇ ਨੂੰ ਜਿਸ ਨੇ ਸ਼ਿਕਾਇਤ ਕੀਤੀ ਸੀ, ਗਵਾਂਢਣ ਨੂੰ ਬੁਲਾਇਆ ਗਿਆ। ਉਹਨੂੰ ਬੁਲਾ ਕੇ ਕਿਹਾ ਕਿ ਤੂੰ ਝੂਠ ਬੋਲਿਆ ਹੈ, ਤੇਰੇ ਕਰਕੇ ਸਾਡਾ ਸਾਰਾ ਰਾਜ ਮਹਿਲ ਅੱਜ ਗੋਹੇ ਨਾਲ ਭਰਿਆ ਪਿਆ ਹੈ। ਰਾਜੇ ਨੇ ਕਿਹਾ ਕਿ ਇਸ ਨੂੰ ਸਜ਼ਾ ਦਿੱਤੀ ਜਾਵੇ। ਉਹ ਕਹਿੰਦੇ ਕਿ ਨਹੀਂ, ਉਹਨਾਂ ਦੇ ਘਰ ਤਾਂ ਸੋਨਾ ਹੀ ਦਿੰਦੀ ਹੈ। ਉਹਨੇ ਕਿਹਾ ਕਿ ਨਹੀਂ, ਤੂੰ ਝੂਠ ਬੋਲਿਆ ਤੇ ਉਹਨੂੰ ਸਜ਼ਾ ਦੇਵੋ। ਉਹਨੂੰ ਹੁਣ ਕੈਦ ਦੇ ਵਿੱਚ ਕਰ ਦਿੱਤਾ ਗਿਆ। ਰਾਤ ਹੋਈ ਤੇ ਰਾਜੇ ਨੂੰ ਸੁਪਨਾ ਆਇਆ, ਰਾਜਾ ਕਿਸੇ ਦਾ ਹੱਕ ਨਹੀਂ ਖਾਈਦਾ, ਜੋ ਕਿਸੇ ਦਾ ਹੱਕ ਖਾਂਦਾ ਹੈ, ਜੋ ਉਹਦੇ ਕੋਲ ਹੁੰਦਾ ਹੈ, ਉਹ ਲੁੱਟ ਪਸੁੱਟ ਹੁੰਦਾ ਹੈ। ਜਿਵੇਂ ਤੂੰ ਉਹਦੀ ਗਾਂ ਖੋਹ ਕੇ ਲੈ ਕੇ ਆਇਆ ਹੈ, ਉਸੇ ਹੀ ਆਦਰ ਮਾਣ ਦੇ ਨਾਲ ਉਹ ਗਾਂ ਵਾਪਸ ਕਰਕੇ ਆ। ਕਹਿੰਦੇ ਅਗਲੇ ਦਿਨ ਹੀ ਉਹ ਉੱਥੇ ਜਾ ਕੇ ਗਾਂ ਵਾਪਸ ਕਰ ਆਉਂਦਾ ਹੈ। ਪਰ ਗਾਂ ਜਦੋਂ ਉੱਥੇ ਜਾਂਦੀ ਹੈ ਤੇ ਕਹਿੰਦੇ ਉਹ ਫਿਰ ਸੋਨਾ ਹੀ ਦੇਣ ਲੱਗ ਗਈ। ਰਾਜੇ ਨੇ ਆਪ ਚੱਲ ਕੇ ਬਜ਼ੁਰਗ ਮਾਤਾ ਦੇ ਕੋਲ ਗਿਆ ਤੇ ਮਾਈ, ਮੈਂ ਤੇਰੇ ਕੋਲ ਗਾਂ ਨਹੀਂ ਲੈਣ ਆਇਆ, ਪਰ ਮੈਂ ਇੰਨਾ ਜਾਣਨਾ ਚਾਹੁੰਦਾ ਹਾਂ, ਜਦੋਂ ਮੇਰੇ ਕੋਲ ਗਈ ਸੀ ਤਾਂ ਇਹ ਗੋਹਾ ਕਰਨ ਲੱਗ ਗਈ, ਤੇਰੇ ਕੋਲ ਆਉਂਦਿਆਂ ਸਾਰ ਫਿਰ ਸੋਨੇ ਦਾ ਗੋਹਾ ਕਿੱਦਾਂ ਕਰਦੀ ਹੈ? ਮਾਈ ਨੇ ਕਿਹਾ ਕਿ ਦੇਖ ਰਾਜਾ, ਨੀਅਤ ਨੂੰ ਮੁਰਾਦਾਂ ਲੱਗਦੀਆਂ ਨੇ, ਖੋਹਣ ਵਾਲਿਆਂ ਕੋਲ ਖੁੱਸ ਜਾਂਦਾ ਹੈ, ਵੰਡਣ ਵਾਲਿਆਂ ਕੋਲ ਆ ਜਾਂਦਾ ਹੈ। ਉਹਨੇ ਕਿਹਾ ਕਿ ਮਾਈ, ਮੈਂ ਸਮਝਿਆ ਨਹੀਂ। ਕਹਿੰਦੇ ਕਿ ਮੈਂ ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮਾਤਮਾ ਦਾ ਨਾਮ ਲੈਂਦੀ ਹਾਂ। ਨਾਮ ਲੈਣ ਤੋਂ ਬਾਅਦ ਮੈਂ ਕਿਸੇ ਨੂੰ ਜੂਠਾ ਨਹੀਂ ਦਿੰਦੀ ਤੇ ਨਾ ਹੀ ਜੂਠਾ ਖਾਂਦੀ ਹਾਂ, ਨਾ ਹੀ ਝੂਠ ਬੋਲਦੀ ਹਾਂ ਤੇ ਨਾ ਹੀ ਨਿੰਦਿਆ ਚੁਗਲੀ ਕਰਦੀ ਹਾਂ ਤੇ ਨਾ ਹੀ ਸੁਣਦੀ ਹਾਂ। ਮੈਂ ਆਪਣੀ ਰਸੋਈ ਨੂੰ ਸਵੇਰੇ ਸ਼ਾਮ ਪਵਿੱਤਰ ਕਰਕੇ ਰੱਖਦੀ ਹਾਂ। ਸਭ ਤੋਂ ਪਹਿਲਾਂ ਜੋ ਵੀ ਪ੍ਰਸ਼ਾਦਾ ਪਾਣੀ ਬਣਾਉਂਦੀ ਹਾਂ, ਉਹ ਕਿਸੇ ਦੇ ਢਿੱਡ ਭਰਨ ਦੇ ਲਈ ਬਣਾਉਂਦੀ ਹਾਂ ਤੇ ਜੋ ਕਿਸੇ ਦਾ ਢਿੱਡ ਭਰਦਾ ਹੈ, ਪਰਮਾਤਮਾ ਕਹਿੰਦੇ ਉਹਦਾ ਢਿੱਡ ਭਰਨ ਦੀ ਜ਼ਿੰਮੇਵਾਰੀ ਫਿਰ ਆਪ ਲੈਂਦਾ ਹੈ। ਇਹ ਜ਼ਿੰਮੇਵਾਰੀ ਪਰਮਾਤਮਾ ਨੇ ਮੇਰੀ ਲਾਈ ਹੋਈ ਹੈ। ਮੈਂ ਦੂਜਿਆਂ ਦੀ ਮਦਦ ਕਰਨੀ ਹੈ ਤਾਂ ਪਰਮਾਤਮਾ ਮੇਰੇ ਘਰ ਅੰਨ ਧਨ ਦੇ ਭੰਡਾਰ ਭਰ ਦਿੰਦੇ ਨੇ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤੇ ਉਹਨਾਂ ਪੈਰੀਂ ਵਾਪਸ ਚਲਾ ਗਿਆ। ਜਾ ਕੇ ਉਸਨੇ ਕਿਹਾ ਕਿ ਅੱਜ ਤੋਂ ਹਰ ਪਾਸੇ ਇਹੀ ਐਲਾਨ ਕਰੋ ਕਿ ਜੋ ਇੱਕ ਦੂਜੇ ਦੀ ਮਦਦ ਕਰੇਗਾ, ਉਸ ਨੂੰ ਹਰ ਸੁੱਖ ਤੇ ਸਹੂਲਤ ਮਿਲੇਗੀ। ਇਸ ਤਰ੍ਹਾਂ ਹੁਣ ਉਹਦੇ ਰਾਜ ਵਿੱਚ ਸੁੱਖ, ਸ਼ਾਂਤੀ ਤੇ ਅਮਨ ਦਾ ਵਤੀਰਾ ਸੀ। ਇੱਥੋਂ ਆਪਾਂ ਨੂੰ ਵੀ ਸਿੱਖਣ ਨੂੰ ਮਿਲਦਾ ਕਿ ਬੀਬੀਆਂ ਘਰ ਨੂੰ ਸਵਰਗ ਬਣਾ ਸਕਦੀਆਂ ਨੇ, ਜੇਕਰ ਆਪਾਂ ਚਾਹੀਏ। ਨਾ ਹੀ ਆਪਾਂ ਜੂਠ ਖਾਈਏ, ਨਾ ਹੀ ਜੂਠ ਅੱਗੇ ਦਈਏ, ਨਾ ਹੀ ਝੂਠ ਬੋਲੀਏ ਤੇ ਨਾ ਹੀ ਕਿਸੇ ਨੂੰ ਆਪਣੇ ਬੱਚਿਆਂ ਨੂੰ ਬੋਲਣ ਦਈਏ। ਆਪਣੇ ਬੱਚਿਆਂ ਦੇ ਵਿੱਚ ਇੱਕ ਦੂਜੇ ਦੀ ਮਦਦ ਦੀ ਭਾਵਨਾ, ਨਿਮਰਤਾ ਦੇ ਗੁਣ ਨਾਲ ਭਰੀਏ। ਫਿਰ ਦੇਖਿਓ ਆਪਣੇ ਬੱਚੇ ਕਿੰਨੇ ਗੁਣਾਂ ਦੇ ਧਾਰਨੀ ਹੁੰਦੇ। ਜੋ ਕਹਿੰਦਾ ਬੱਚਾ ਜਿੱਦੀ ਹੈ, ਗੱਲ ਨਹੀਂ ਮੰਨਦਾ, ਜਦੋਂ ਤੁਸੀਂ ਐਵੇਂ ਕਰਕੇ ਦੇਖੋਗੇ, ਜਦੋਂ ਸੁੱਚਮ ਦੇ ਨਾਲ ਪ੍ਰਸ਼ਾਦਾ ਪਾਣੀ ਬਣਾਓਗੇ, ਵਾਹਿਗੁਰੂ ਦਾ ਨਾਮ ਲੈ ਕੇ ਪ੍ਰਸ਼ਾਦਾ ਪਾਣੀ ਬਣਾਓਗੇ, ਫਿਰ ਦੇਖਿਓ ਪਰਮਾਤਮਾ ਕਿਵੇਂ ਮਿਹਰ ਕਰਦੇ। ਫਿਰ ਆਓ ਰਲ ਮਿਲ ਕੇ ਘਰ ਨੂੰ ਸਵਰਗ ਬਣਾਈਏ। ਆਪਾਂ ਬੀਬੀਆਂ ਹੀ ਘਰ ਨੂੰ ਸਵਰਗ ਬਣਾਉਣਾ ਹੈ। ਫਿਰ ਆਓ ਇਹ ਮੁਹਿੰਮ ਅੱਜ ਤੋਂ ਹੀ ਸੰਗਤ ਜੀ ਸ਼ੁਰੂ ਕਰੀਏ ਕਿ ਤੇ ਸੰਗਤ ਜੀ, ਜੇ ਚੰਗਾ ਕਰੋਗੇ ਚੰਗਾ ਹੀ ਤੁਹਾਡੇ ਨਾਲ ਹੋਵੇਗਾ। ਇਸ ਲਈ ਇਹਨਾਂ ਗੱਲਾਂ ਨੂੰ ਜ਼ਰੂਰ ਯਾਦ ਰੱਖਣਾ ਤੇ ਆਪਣੀਆਂ ਛੋਟੀਆਂ-ਛੋਟੀਆਂ ਤੇ ਆਪਣੇ ਘਰ ਦੇ ਵਿੱਚੋਂ ਜੋ ਵੀ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਹਨ, ਉਹਨਾਂ ਦਾ ਦਾਨ ਪੁੰਨ ਜ਼ਰੂਰ ਕਰਦੇ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।